17 ਮਾਡਲ, 6 ਲੱਖ ਤੇ 60,000 ਦੀ ਪੰਜਾਬ ਨੰਬਰ ਦੀ ਕਾਰ ਬਾਈ।
ਲੀਵਾ ਜੀ 2014 ਮਾਡਲ ਆ, ਪੰਜਾਬ ਦਾ ਨੰਬਰ, ਸੈਕੰਡ ਓਨਰ ਕਾਰ ਆ। ਕਾਰ ਦੇ ਦਾਂਗੇ ਆਪਾਂ 3 ਲੱਖ ਦੇ ਵਿੱਚ।
ਆ ਆਪਣੇ ਲਈ ਸਾਰੀਆਂ ਕਾਰਾਂ ਚੋਂ ਇੱਕ ਇਕਲੌਤੀ ਕਾਰ ਇਦਾਂ ਦੀ ਆ ਬਈ ਜਿਹਦੇ ਤੇ ਤੁਹਾਡਾ ਸਾਰਾ ਲੋਨ ਹੋ ਜਾਊਗਾ, ਤੁਹਾਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ, ਸਾਰੇ ਦਾ ਸਾਰਾ ਲੋਨ ਕਰਾ ਦਾਂਗੇ।
ਇਹ ਵੀਰੇ 2019 ਮਾਡਲ ਆ ਜੀ।
ਹਾਂਜੀ।
ਓਨਰ ਫਸਟ ਆ ਜੀ, ਅਲਾਈ ਵੀਲ ਲੱਗੇ ਆ, LDI plus ਆ, ਡੀਜ਼ਲ ਵੇਰੀਐਂਟ ਆ।
ਹਾਂਜੀ।
ਪੰਜਾਬ ਦਾ ਨੰਬਰ ਲਾ ਕੇ ਕਾਰ ਦੇ ਦਾਂਗੇ ਜੀ 5,15,000। 17 ਮਾਡਲ, ਓਨਰ ਫਸਟ ਆ।
17। ਓਕੇ।
ਚਾਬੀਆਂ ਦੋਨੇ ਨਾਲ ਆ।
ਠੀਕ ਹੈ।
ਬੀਮਾ ਇਹਦਾ 9-10 ਮਹੀਨਿਆਂ ਦਾ ਪਿਆ ਜੀ।
ਪਿਆ।
ਅਲਾਈ ਵੀਲ ਲੱਗੇ ਹੋਏ ਤੇ ਟਾਇਰ ਨਵਿਆਂ ਵਰਗੇ ਆ।
ਠੀਕ ਹੈ ਜੀ।
ਕਾਰ ਦੇ ਦਾਂਗੇ ਜੀ ਆਪਾਂ।
18 ਮਾਡਲ ਦੱਸਿਆ ਵੀਰੇ ਤੁਹਾਨੇ ਕਾਰ ਦਾ, ਕਿੰਨੇ ਰੁਪਈਆਂ ਦੀ ਕਾਰ ਦਵਾਂਗੇ ਤੇ ਲੋਨ ਕਿੰਨਾ ਹੋ ਜੂ ਕਾਰ ਤੇ?
ਕਾਰ ਬਾਈ ਜੀ NOC ਨਾਲ ਦੇ ਦਾਂਗੇ ਆਪਾਂ 10.5 ਲੱਖ ਦੀ।
2015 ਮਾਡਲ, ਪੰਜਾਬ ਨੰਬਰ ਦੀ, ਨੰਬਰ ਵੀ ਪੇਡ ਹੈ। ਸਿਰਫ 2,60,000 ਰੁਪਏ ਦੀ ਇਨੋਵਾ ਇਹ ਕਾਰ ਲਿਜਾ ਸਕਦੇ ਹੋ। ਸਾਡੇ ਲਵੇ 4-5 ਇਨੋਵਾ ਕਾਰਾਂ ਖੜੀਆਂ ਨੇ। ਜੇ ਕੋਈ ਇਨੋਵਾ ਕਾਰ ਲੈਣ ਦਾ ਚਾਹਵਾਨ ਆ ਤਾਂ ਕਾਲ ਕਰ ਲਓ, ਨੰਬਰ ਦੇਤਾ ਮੈਂ ਸਕਰੀਨ। ਲਗਭਗ 20-25 ਕਾਰਾਂ ਦਾ ਸਟਾਕ ਆ ਬਈ। ਅੱਜ ਤੁਹਾਨੂੰ ਜਿਹੜੀਆਂ ਕਾਰਾਂ ਦਵਾਂਗੇ ਤੇ ਕਾਰਾਂ ਦੀ ਕੰਡੀਸ਼ਨ A1 ਤੁਹਾਨੂੰ ਰਹੂਗੀ, ਤੇ ਗੱਲ ਕਰਾਂ ਲੋਨ ਦੀ ਫੈਸਿਲਿਟੀ ਵਗੈਰਾ ਸਾਰਾ ਕੁਝ ਮਿਲ ਜੂ ਤੁਹਾਨੂੰ। sat sahib car bazar ਖੜਾ ਅੱਜ ਆਪਾਂ ਬਾਈ ਦੱਦਾ ਹੋਰ ਬਾਈ ਆਪਣੇ ਨਾਲ ਨੇ, ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਵੀਰੇ ਪੇਜ ਦੇ ਉੱਪਰ ਹਨਾ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਅੱਜ ਦੀਆਂ ਕਾਰਾਂ ਜਿਹੜੀਆਂ ਵਧੀਆ ਰਹਿਣਗੀਆਂ, ਨਾਨ ਐਕਸੀਡੈਂਟਲ, ਕਾਗਜ਼ਾਂ ਵਗੈਰਾ ਦੀ ਵਧੀਆ?
ਹਾਂਜੀ ਬਾਈ ਜੀ, ਆਪਣੀ ਕਾਰ ਦੀ ਇੰਜਨ ਦੀ, ਗੇਅਰ ਦੀ, ਕਾਗਜ਼ਾਂ ਦੀ, ਐਕਸੀਡੈਂਟ ਦੀ ਫੁੱਲ ਗਾਰੰਟੀ ਹੋਊ ਬਾਈ ਜੀ।
ਠੀਕ ਆ ਬਾਈ। ਅੱਛਾ, ਆਉਣਾ ਕਿੱਥੇ ਜੇ ਪੈਣਾ ਆਪਾਂ ਨੂੰ ਬਾਈ?
ਆਉਣਾ ਬਾਈ ਜੀ ਆਪਣਾ ਪਿੰਡ ਦੱਦਾ ਹੂਰਾ, ਤਹਿਸੀਲ ਰਾਏਕੋਟ ਆ, ਜ਼ਿਲ੍ਹਾ ਲੁਧਿਆਣਾ।
ਹਾਂਜੀ, ਓਕੇ,
ਰਾਏਕੋਟ ਤੋਂ 8 ਕਿਲੋਮੀਟਰ ਬਰਨਾਲਾ ਰੋਡ ਤੇ ਪਿੰਡ ਆ ਜੀ ਦੱਦਾ ਹੂਰਾ।
ਠੀਕ ਆ ਬਾਈ। ਤੇ ਬਾਈ ਅੱਜ ਦੀਆਂ ਕਾਰਾਂ ਤੁਹਾਨੂੰ ਸਾਰੀਆਂ ਮੈਂ ਦਿਖਾਉਣਾ, ਰੂਬਰੂ ਕਰਾਉਣਾ, ਜਿਹਦੇ ਤੁਹਾਨੂੰ ਸਵਿਫਟਾਂ ਵੀ ਰਹਿਣਗੀਆਂ, ਫੋਰਚੂਨਰ, ਇਨੋਵਾ ਹੋ ਗਈ, ਸਕੋਰਪੀਓ ਹੋ ਗਈ, ਜਿੱਦਾਂ ਹੀ ਤੁਹਾਨੂੰ ਕਾਰ ਚਾਹੀਦੀ ਆ ਤੁਹਾਨੂੰ ਕਾਰਾਂ ਮਿਲ ਜਾਣਗੀਆਂ। ਤੇ ਆਪਾਂ ਪਹਿਲੀ ਕਾਰ ਜਿਹੜੀ ਸਭ ਤੋਂ ਛੋਟੀ ਕਾਰ ਆਪਾਂ ਕਹਿ ਦਈਏ ਵੀ ਆਪਣੇ ਲਵੇ ਸਲਾਰੀਓ ਖੜੀ ਹੈਗੀ ਪੰਜਾਬ ਨੰਬਰ ਦੀ, ਬਟ ਇਹ ਬਠਿੰਡੇ ਦਾ ਨੰਬਰ ਹੈ ਵੀਰੇ?
ਹਾਂਜੀ ਬਾਈ ਜੀ, ਪੰਜਾਬ number, first owner car ਆ।
ਫਸਟ ਓਨਰ ਕਾਰ, ਬਠਿੰਡੇ ਦਾ ਫਸਟ ਓਨਰ ਕਾਰ ਆ ਬਾਈ। ਇਹ ਡੀਜ਼ਲ ਆ ਪੈਟਰੋਲ ਆ?
ਡੀਜ਼ਲ ਦੀ ਬਾਈ ਜੀ।
ਅੱਛਾ, ਡੀਜ਼ਲ ਦੀ ਹੈ।
ਹਾਂਜੀ ਵੀਰੇ।
ਇਹ ਦੋ ਸਿਲੰਡਰ ਹੈਗੀ ਇਹ?
ਦੋ ਸਿਲੰਡਰ ਜੀ।
ਓਕੇ।
ਐਵਰੇਜ ਚੰਗੀ ਆ ਗੱਡੀ ਦੀ।
ਇਹ ਕਿੰਨੇ ਕੁ ਦੀ ਐਵਰੇਜ ਦੇ ਦੂਗੀ?
ਐਵਰੇਜ ਦੇ ਦਿੰਦੀ ਆ ਬਾਈ ਜੀ 27 28 ਦੀ।
27-28 ਦੀ ਐਵਰੇਜ ਦੇਣ ਦੀ ਆ ਬਾਈ, ਦੋ ਸਿਲੰਡਰ ਹੈਗੀ। ਜੇ ਕਿਸੇ ਨੇ ਛੋਟੀ ਕਾਰ ਲੈਣੀ ਹੈ ਘੱਟ ਬਜਟ ਦੇ ਵਿੱਚ ਤਾਂ ਤੁਸੀਂ ਕਾਰ ਲਿਜਾ ਸਕਦੇ ਹੋ। ਬਾਈ ਨੂੰ ਕਹਿਣਾ ਇੱਕ ਵਾਰ ਅੰਦਰੋਂ ਆ ਕੇ ਦਿਖਾਊਗਾ, ਅੰਦਰੋਂ ਕਾਰ ਦੀ ਕੰਡੀਸ਼ਨ ਤੁਹਾਨੂੰ ਦਿਖਾਉਣਾ ਬਈ, ਅੰਦਰੋਂ ਹੀ ਵਧੀਆ ਪਈ ਹੈ ਕਾਰ ਦੀ ਕੰਡੀਸ਼ਨ। ਬਾਈ ਦੋ ਸਿਲੰਡਰ ਦੇ ਵਿੱਚ ਵੱਧ ਐਵਰੇਜ ਵਾਲੀ ਕਾਰ ਹੈ ਨਾ, ਬਹੁਤ ਘੱਟ ਮਿਲਦੀ ਹੈਗੀ। ਤੁਸੀਂ ਕਾਰ ਦੇਖ ਸਕਦੇ ਹੋ। ਇਹ ਕਾਰ ਦੀ ਗੱਲ ਕਰਾਂ, ਸਰਵਿਸ ਵੀ 2000-2500 ਚ ਹੋ ਜਾਂਦੀ ਹੈਗੀ, ਵੱਧ ਤੋਂ ਵੱਧ 3000 ਰੁਪਿਆ, 2000 ਦੀ ਸਰਵਿਸ ਹੋ ਜਾਂਦੀ ਹੈ ਫਿਲਟਰ ਫੁਲਟਰ ਚੇਂਜ ਕਰਕੇ, ਕਿਉਂਕਿ ਬਈ ਇਹਦੇ ਵਿੱਚ ਮੋਬਿਲ ਵੀ ਘੱਟ ਪਊਗਾ ਤੇ ਇਹ ਫਿਲਟਰ ਫੁਲਟਰ ਜਿਹੇ ਹੋ ਗਏ ਦੋ, ਥੋੜੇ ਪੈਸੇ ਦੇ ਹੁੰਦੇ ਆ।
2000 ਚ ਹੋ ਜਾਂਦੀ ਜੀ ਸਰਵਿਸ। ਹਾਂਜੀ ਬਾਈ ਜੀ। ਹਾਂਜੀ।
ਤੇ ਇਹ ਕਾਰ ਤੁਸੀਂ ਲਿਜਾ ਸਕਦੇ ਹੋਗੇ। ਮਾਡਲ 2015, ਪੈਸੇ
15 ਮਾਡਲ ਆ ਬਾਈ ਜੀ, ਦੇ ਦਾਂਗੇ 2,60,000 ਦੀ।
2,60,000 ਰੁਪਈਆਂ ਦੇ ਵਿੱਚ 15 ਮਾਡਲ। ਅਗਰ ਲੋਨ ਦੀ ਗੱਲ ਕਰੀਏ, ਕਿੰਨਾ ਕੁ ਲੋਨ ਹੋ ਜਾਊਗਾ?
ਲੋਨ ਤੇ 50,000 ਡਾਊਨ ਪੇਮੈਂਟ ਲੈ ਕੇ ਬਾਕੀ ਲੋਨ ਕਰਾ ਦਾਂਗੇ।
ਲੈ 50,000 ਰੁਪਏ ਦੇ ਕੇ ਬਾਕੀ ਕਾਰ ਤੇ ਲੋਨ ਹੋ ਜਾਊਗਾ, ਬਾਕੀ ਤੁਹਾਡੇ ਸਿਬਲ ਤੇ ਡਿਪੈਂਡ ਆ ਬਾਈ। ਤੇ ਅਗਲੀ ਆ ਗਈ ਆਪਣੇ ਲਵੇ ਬਰੇਜ਼ਾ ਕਾਰ, ਅਲਾਏ ਵੀਲ ਕਾਰ ਨੂੰ ਲੱਗੇ ਹੋਏ ਨੇ ਸੋਹਣੇ। ਇਹ ਮਾਡਲ?
ਮਾਡਲ ਬਾਈ ਜੀ 2017, PB 10 number ਆ, ਨਵੇਂ ਲਾਏ ਔਰ ਨਵੇਂ ਟਾਇਰ ਆ ਪਲਾਟੀ ਦੇ।
ਓਕੇ,
ਤੇ ਕੰਡੀਸ਼ਨ ਵਾਈਜ਼ ਗੱਲ ਕਰੀਏ ਤਾਂ ਬਹੁਤ ਘੈਂਟ ਗੱਡੀ ਆ।
ਠੀਕ ਹੈ ਬਾਈ।
ਕਾਰ ਦੇ ਦਾਂਗੇ ਜੀ ਆਪਾਂ 6,60,000 ਦੇ ਵਿੱਚ, 2017 ਮਾਡਲ VDI।
6 ਲੱਖ ਤੇ 60,000 ਦੀ। ਠੀਕ ਆ, 17 ਮਾਡਲ, 6 ਲੱਖ ਤੇ 60,000 ਦੀ, ਪੰਜਾਬ ਨੰਬਰ ਦੀ ਕਾਰ ਬਾਈ। ਅਲਾਏ ਟਾਇਰ ਸੋਹਣੇ ਲੱਗੇ ਨੇ ਕਾਰ ਨੂੰ। ਠੀਕ ਹੈ ਬਾਈ, ਵਧੀਆ ਕਾਰ ਆ ਬਾਈ, ਜੇ ਕਿਤੇ ਟਾਇਰ ਲੱਗੇ ਨੇ। ਅਗਲੀ ਆ ਗਈ ਬਰਨਾਲੇ ਨੰਬਰ ਦੀ ਆਪਣੇ ਲਵੇ ਸਵਿਫਟ ਕਾਰ ਬਾਈ, ਚੈੱਕ ਕਰ ਲਓ। ਇਹ ZDI VDI ਹੈ?
ਇਹ VDI ਹੈ ਜੀ।
ਠੀਕ ਹੈ।
ਮਾਡਲ ਬਾਈ ਜੀ 2013 ਬਟਾ 14, ਕਾਪੀ 14 ਦੀ ਆ, ਸੈਕੰਡ ਓਨਰ, ਬਰਨਾਲੇ ਦਾ ਨੰਬਰ ਆ, ਨਵਿਆਂ ਵਰਗੇ ਟਾਇਰ ਆ ਤੇ ਕੀਮਤ ਗੱਡੀ ਆਪਾਂ ਦੇ ਦਾਂਗੇ 3,60,000 ਦੇ ਵਿੱਚ ਜੀ।
ਠੀਕ ਹੈ ਜੀ। ਹਾਂ ਹਾਂ, ਓਕੇ। ਪੂਰੇ ਪੂਰੇ 3,60,000 ਰੁਪਏ ਦੀ ਕਾਰ ਮਿਲ ਜਾਣੀ ਹੈ ਬਈ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਵਧੀਆ ਪਈ ਆ, ਅਲਾਏ ਟਾਇਰ, ਬਾਕੀ ਕੁਝ ਨਹੀਂ ਕਰਾਉਣਾ, ਬਸ ਜਿਹੜੇ ਬਾਈ ਲਵੇ ਗੱਡੀਆਂ ਹੁੰਦੀਆਂ ਨੇ, ਗੱਡੀਆਂ ਇਦਾਂ ਦੀਆਂ, ਬਸ ਨਾਮ ਕਰਾਓ ਤੇ ਕਾਰ ਨੂੰ ਚਲਾਓ। ਠੀਕ ਆ। ਅਗਲੀ ਅਗੇਨ ਸਵਿਫਟ ਆ ਗਈ ਆਪਣੇ ਲਵੇ। ਇਹ ਕਿਹੜਾ ਮਾਡਲ ਹੈ ਜੀ?
ਇਹ ਬਾਈ ਜੀ 2017 ਮਾਡਲ ਆ, 11ਵੇਂ ਮਹੀਨੇ ਦੀ ਕਾਰ ਆ, ਫਸਟ ਓਨਰ ਆ, ਨੰਬਰ ਇਹਨੂੰ ਸੰਗਰੂਰ ਦਾ ਲੱਗ ਗਿਆ, ਪਲੇਟਾਂ ਲੱਗਣੀਆਂ ਬਾਕੀ ਹੈ ਜੀ।
ਠੀਕ ਹੈ, ਠੀਕ ਹੈ ਜੀ। ਹਾਂ ਹਾਂ, ਓਕੇ।
ਤੇ 4,90,000 ਦੇ ਵਿੱਚ ਆਪਾਂ ਕਾਰ ਦੇ ਦਾਂਗੇ, 17 ਮਾਡਲ 11ਵੇਂ ਮਹੀਨੇ ਦੀ।
17 ਮਾਡਲ ਆ, 11 ਮਾਡਲ, 17 ਮਾਡਲ, 11ਵੇਂ ਮਹੀਨੇ ਦੀ ਬਾਈ। ਰੇਟ ਵੀ ਕੁਝ ਨਹੀਂ ਹੈਗਾ, ਰੇਟ ਬਹੁਤ ਜਾਇਜ਼ ਆ, ਟਾਇਰ ਵਧੀਆ ਪਏ ਨੇ। ਠੀਕ ਆ, ਤੇ ਤੁਹਾਨੂੰ ਪੰਜਾਬ ਦਾ ਨੰਬਰ ਹੋ ਕੇ ਮਿਲ ਜਾਣੀ ਹੈ ਕਾਰ ਬਈ, ਹਨਾ। ਤੇ ਲੋਨ ਕਿੰਨਾ ਹੋ ਜਾਣਾ ਇਹਦੇ?
ਲੋਨ ਇਹ ਤੇ ਲੱਖ ਰੁਪਈਆ ਡਾਊਨ ਪੇਮੈਂਟ ਲੈ ਕੇ ਬਾਕੀ ਕਰਵਾ ਦਾਂਗੇ ਲੋਨ।
ਠੀਕ ਆ ਬਾਈ, ਲਓ ਜੀ ਬਾਈ, ਲੈ ਜਾਓ ਫਿਰ ਬਾਈ। ਤੇ ਅਗਲੀ ਆ ਗਈ ਆਪਣੇ ਲਵੇ ਲੀਵਾ।
ਲੀਵਾ ਕਾਰ ਜੀ, ਲੀਵਾ ਜੀ 2014 ਮਾਡਲ ਆ, ਪੰਜਾਬ ਦਾ ਨੰਬਰ, ਸੈਕੰਡ ਓਨਰ ਕਾਰ ਆ।
ਹਾਂਜੀ ਹਾਂਜੀ।
ਕਾਰ ਦੇ ਦਾਂਗੇ ਆਪਾਂ 3 ਲੱਖ ਦੇ ਵਿੱਚ, ਡਬਲ ਏਅਰ ਬੈਗ ਵਾਲੀ ਕਾਰ। ਹਾਂਜੀ
ਪੂਰੇ ਪੂਰੇ 3 ਲੱਖ ਰੁਪਈਆਂ ਦੀ ਬਾਈ, ਹਨਾ, ਡਬਲ ਏਅਰ ਬੈਗ ਵਾਲੀ ਲੀਵਾ ਕਾਰ। ਬਾਕੀ ਦਾ ਇੰਜਨ ਗੇਅਰ ਤਾਂ ਸੋਹਣਾ ਹੁੰਦਾ ਹੀ ਹੁੰਦਾ।
ਹਾਂਜੀ ਬਾਈ ਜੀ।
ਇਹ ਕਾਰ ਇਦਾਂ ਦੀ ਆ। ਟੋਯੋਟਾ ਤਾਂ ਬਸ ਅੱਖਾਂ ਮੀਚ ਕੇ ਲੈਣ ਵਾਲਾ ਸੌਦਾ ਹੁੰਦਾ, ਇਹੋ ਜਿਹੀ ਕਾਰ ਆ ਟੋਯੋਟਾ ਦੀ। ਤੇ ਆ ਆ ਗਈ ਹੋਂਡਾ ਸਿਟੀ, ਇਹ ਮਾਡਲ 18 19 ਮਾਡਲ ਹੈ।
ਮਾਡਲ ਆ ਬਾਈ ਜੀ 18, ਓਨਰ ਫਸਟ ਆ, ਕੰਪਨੀ ਅਲਾਏ ਵੀਲਾਂ ਦੇ ਵਿੱਚ ਆ, ਗੱਡੀ ਸਾਰੀ ਓਰੀਜਨਲ ਪੇਂਟ ਦੀ ਆ ਤੇ NOC Punjab ਦੀ ਹਾਜ਼ਰ ਆ ਗੱਡੀ ਦੀ ਤੇ 54,000 ਕਿਲੋਮੀਟਰ ਚੱਲੀ ਹੋਈ ਆ।
ਹਾਂਜੀ। ਠੀਕ ਹੈ, ਓਕੇ ਜੀ। ਪੂਰੇ ਪੂਰੇ 54,000 ਕਿਲੋਮੀਟਰ, ਅਲਾਏ ਟਾਇਰ, ਕੰਡੀਸ਼ਨ ਤੁਹਾਡੇ ਸਾਹਮਣੇ ਵਧੀਆ ਪਈ ਆ ਬਾਈ। ਓਕੇ ਰਿਪੋਰਟ ਕਾਰ ਆ ਬਾਈ, ਹਨਾ। ਤੇ ਐਵਰੇਜ ਸੋਹਣੀ ਦੇ ਦਿੰਦੀ ਆ ਕਾਰ,
ਹਾਂਜੀ, ਐਵਰੇਜ ਇਹਦੀ ਹੈਗੀ ਆ ਜੀ 20 ਦੀ।
20 ਦੀ ਐਵਰੇਜ ਦਿੰਦੀ ਆ। ਤੇ ਬਾਕੀ ਲੋਨ ਕਿੰਨਾ ਕੁ ਪੈਸੇ ਦੇ ਕੇ ਹੋ ਜਾਣਾ?
ਇਹ ਤੇ 1.5 ਲੱਖ ਡਾਊਨ ਪੇਮੈਂਟ ਦੇ ਕੇ ਬਾਕੀ ਲੋਨ ਵੀ ਹੋ ਜੂਗਾ ਜੀ।
1.5 ਲੱਖ ਰੁਪਏ ਦੇ ਕੇ ਬਾਕੀ ਕਾਰ ਤੇ ਲੋਨ ਹੋ ਜਾਊਗਾ ਬਾਈ। ਠੀਕ ਹੈ। ਤੇ ਆ ਆ ਗਈ ਡਿਜ਼ਾਇਰ ਆਪਣੇ ਲਵੇ। ਸੈਗਮੈਂਟ ਸਾਰੇ ਖੜੇ ਨੇ, ਸਵਿਫਟ, ਡਿਜ਼ਾਇਰ, ਹੋਂਡਾ ਸਿਟੀ, ਪੁਰਾਣੀ ਸ਼ੇਪ, ਨਵੀਂ ਸ਼ੇਪ, ਸਾਰੀਆਂ ਕਾਰਾਂ ਆਪਣੇ ਲਵੇ। ਇਹ ਕਾਰ?
ਇਹ ਬਾਈ ਜੀ 2016 ਮਾਡਲ VDI plus ਆ, ਡਬਲ ਏਅਰ ਬੈਗ ਦੇ ਵਿੱਚ ਆ
ਅਲਾਈ ਵੀ ਪਾਏ ਹੋਏ ਨੇ, ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਆ। ਕੋਈ ਕਮੀ ਕਾਰ 'ਚ?
ਕੋਈ ਕਮੀ ਨਹੀਂ ਜੀ, ਓਨਰ ਫਾਸਟ ਆ, ਓਰੀਜਨਲ ਪੰਜਾਬ ਦਾ ਨੰਬਰ ਆ।
ਓਕੇ, ਠੀਕ ਹੈ ਜੀ। ਤੇ ਪੈਸੇ ਕਿੰਨੇ ਕਰਦੇ?
ਪੈਸੇ ਦੇ ਦਾਂਗੇ ਜੀ 4,40,000 ਦੇ ਵਿੱਚ, 2016 VDI plus.
440 ਦੇ ਵਿੱਚ 16 ਮਾਡਲ VDI। ਆ ਗਈ Honda City। ਲਓ ਬਾਈ, ਉਹ ਦੂਜੀ ਸ਼ੇਪ ਵੀ ਖੜੀ ਹੈ ਜਿਹੜੀ ਨਿਊ ਸ਼ੇਪ ਹੈ, ਆ ਵੀ ਸ਼ੇਪ ਖੜੀ ਹੈ ਆਪਣੇ ਲਈ। ਇਹ ਕਿਹੜੀ 15 ਮਾਡਲ ਹੈ?
ਇਹ 15 ਮਾਡਲ ਹੈ ਜੀ, 15 ਮਾਡਲ, ਓਨਰ ਫਾਸਟ, ਨਵੇਂ ਟਾਇਰ ਆ ਕਾਰ ਦੇ ਜੀ।
ਹਾਂਜੀ ਹਾਂਜੀ। ਹੂੰ ਹੂੰ ਓਕੇ।
ਤੇ ਕਾਰ ਆਪਾਂ ਦੇ ਦਾਂਗੇ 3,50,000 ਦੇ ਵਿੱਚ NOC ਨਾਲ।
3.5 ਲੱਖ ਰੁਪਏ ਦੇ ਵਿੱਚ।
ਹਾਂਜੀ, ਤੇ ਦੂਜੀ ਗੱਲ ਹੋਰ ਆ, ਜੇ ਕਿਸੇ ਵੀਰ ਨੇ ਲੋਨ ਕਰਾਉਣਾ ਤਾਂ ਡਾਊਨ ਪੇਮੈਂਟ ਦੀ ਲੋੜ ਨਹੀਂ, ਲੋਨ ਸਾਰਾ ਹੋ ਜੂ।
ਵਾਹ ਜੀ ਵਾਹ, 3.5 ਲੱਖ ਰੁਪਏ ਦੀ। ਅੱਛਾ, ਆ ਇੱਕ ਆਪਣੇ ਲਈ ਸਾਰੀਆਂ ਕਾਰਾਂ ਚੋਂ ਇੱਕ ਇਕਲੌਤੀ ਕਾਰ ਇਦਾਂ ਦੀ ਆ ਬਈ ਜਿਹਦੇ ਤੇ ਤੁਹਾਡਾ ਸਾਰਾ ਲੋਨ ਹੋ ਜਾਊਗਾ, ਤੁਹਾਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ, ਸਾਰੇ ਦਾ ਸਾਰਾ ਲੋਨ ਕਰਾ ਦਾਂਗੇ ਅਗਰ ਤੁਹਾਡਾ ਸਿਬਲ ਸਕੋਰ ਪੂਰਾ ਵਧੀਆ ਉਹਨਾਂ ਵਾਸਤੇ ਆ, ਅਦਰਵਾਈਜ਼ 50,000 ਲੱਖ ਦੇਣਾ ਪੈਣਾ ਬਈ, ਹਨਾ। ਸਿਬਲ ਵੀ ਮਨ ਗੱਲ ਕਰਾਂ, ਬੈਂਕ 'ਚ ਤੁਹਾਡਾ ਲੈਣ ਦੇਣ ਵਧੀਆ ਹੋਣਾ ਚਾਹੀਦਾ, ਰਿਟਰਨਾਂ ਘੁੰਮਦੀਆਂ ਹੋਣੀ ਚਾਹੀਦੀਆਂ ਨਾ ਬਈ, ਉਹ ਚੀਜ਼ਾਂ ਹੁੰਦਾ, ਅਦਰਵਾਈਜ਼ ਬਈ ਤੁਹਾਨੂੰ ਦੇਣੇ ਪੈਣੇ ਪੈਸੇ।
ਹਾਂਜੀ ਬਾਈ ਜੀ,
ਆਹ
ਇਹ ਵੀਰੇ 2019 ਮਾਡਲ ਹੈ ਜੀ, ਓਨਰ ਫਾਸਟ ਆ ਜੀ, ਅਲਾਈ ਵੀਲ ਲੱਗੇ ਆ, LDI plus ਆ, ਡੀਜ਼ਲ ਵੇਰੀਐਂਟ ਆ।
ਹਾਂਜੀ ਹਾਂਜੀ।
ਪੰਜਾਬ ਦਾ ਨੰਬਰ ਲਾ ਕੇ ਕਾਰ ਦੇ ਦਾਂਗੇ ਜੀ 5,15,000 ਦੀ, 2019 ਮਾਡਲ ਆ,
5.15 ਦੇ ਵਿੱਚ ਪੰਜਾਬ ਨੰਬਰ ਲਾ ਕੇ ਲੈ ਬਾਈ।
ਤੇ ਲੱਖ ਡਾਊਨ ਪੇਮੈਂਟ ਤੇ ਬਾਕੀ ਲੋਨ ਵੀ ਕਰਾ ਦਾਂਗੇ।
ਠੀਕ ਹੈ ਜੀ। ਲਓ ਜੀ, 1,15,000 ਰੁਪਏ ਡਾਊਨ ਪੇਮੈਂਟ ਦੇ ਕੇ ਬਾਕੀ ਸਾਰਾ ਲੋਨ ਕਰਾ ਦਾਂਗੇ। ਤੇ ਆ ਗਈ ਬਰੇਜ਼ਾ ਆਪਣੇ ਲਈ, ਅਲਾਏ ਟਾਇਰ ਬਾਕੀ ਸਾਰੇ ਪੱਖੋਂ ਵਧੀਆ ਬਈ। ਇੱਕ ਵਾਰ ਅੰਦਰੋਂ ਦਿਖਾ ਦੀ ਬਾਈ ਕਾਰ ਨੂੰ, ਕਾਰ ਬਹੁਤ ਸੋਹਣੀ ਹੈ। ਸੀਟ ਕਵਰ ਵਗੈਰਾ ਜਿਹੜੇ ਕੰਪਨੀ ਦੇ ਨਾਲ ਦੇ ਆਉਂਦੇ ਨੇ ਉਹ ਨੇ। ਇਹ ਵੇਰੀਐਂਟ VDI ਹੈ, ਇਹ
VDI ਹੈ ਜੀ,
VDI ਕਾਰ ਆ ਤੁਹਾਡੇ ਸਾਹਮਣੇ, ਕਮੀ ਪੇਸ਼ੀ ਕੋਈ ਨਹੀਂ ਕਾਰ 'ਚ ਮੇਰੇ ਹਿਸਾਬ ਨਾਲ, ਜਿਸ ਹਿਸਾਬ ਕੰਡੀਸ਼ਨ ਪਈ ਆ ਹਨਾ।
ਓਕੇ ਰਿਪੋਰਟ ਕਾਰ ਆ ਬਾਈ ਜੀ।
ਬਾਕੀ ਬਾਈ ਹੋਰਾਂ ਲਈ ਕਾਰਾਂ ਵਧੀਆ ਹੀ ਹੁੰਦੀਆਂ ਗੀਆਂ। ਬਾਕੀ ਜਿਹੜੇ ਬਾਈ ਕਾਰਾਂ ਲੈ ਕੇ ਗਏ ਨੇ ਉਹ ਥੋੜਾ ਕਮੈਂਟ ਕਰਕੇ ਦੱਸਿਆ ਕਰੋ ਵੀ ਹਨਾ ਵੀ ਕਿਵੇਂ ਆ। ਐਪਰੀਸ਼ੀਏਸ਼ਨ ਮਿਲਦੀ ਰਹਿੰਦੀ ਹੈ ਬਾਈ ਜਦੋਂ ਆਪਾਂ ਚੰਗੀ ਕਾਰ ਵੇਚਦੇ ਆ ਮਾਰਕੀਟ ਦੇ ਵਿੱਚ, ਪਤਾ ਲੱਗਦਾ ਵੀ ਇਹ ਸਾਡੇ ਲਈ ਕਾਰਾਂ ਹੁੰਦੀਆਂ ਕਿੱਦਾਂ ਦੀਆਂ। ਹੁਣ ਕਈ ਬਾਈ ਕਹਿੰਦੇ ਨੇ ਨਾ ਵੀ ਜੇ ਤੁਹਾਡੇ ਲਈ ਕਾਰਾਂ ਵਧੀਆ ਹੀ ਨੇ ਵੀ ਹਨਾ ਤੁਹਾਨੂੰ ਐਡ ਕਰਨ ਦੀ ਕੀ ਲੋੜ ਆ। ਐਡ ਕਰਨ ਦਾ ਸਾਡਾ ਮਕਸਦ ਐ ਹੁੰਦਾ ਬਈ ਹਨਾ, ਜਿਵੇਂ ਆਪਾਂ ਰਹਿਣੇ ਆਗੇ ਪਿੰਡਾਂ ਦੇ ਵਿੱਚ, ਪਿੰਡਾਂ ਵਾਲੇ ਬੰਦੇ ਆ ਹਨਾ, ਅਸੀਂ 50 ਕਿਲੋਮੀਟਰ ਦਾ ਏਰੀਆ ਕਵਰ ਕਰ ਲਾਂਗੇ, 60 ਦਾ ਕਰ ਲਾਂਗੇ, 100 ਦਾ ਕਰ ਲਾਂਗੇ।
ਬਿਲਕੁਲ ਬਾਈ ਜੀ,
ਜਿਹੜਾ ਬਿਜ਼ਨਸਮੈਨ ਬੰਦਾ ਹੁੰਦਾ ਉਹ ਦੇਖਦਾ ਵੀ 100 ਕਿਲੋਮੀਟਰ ਤੋਂ ਪਰਾਂ, 200 ਕਿਲੋਮੀਟਰ ਤੋਂ ਪਰਾਂ ਕਾਰ ਕਿਵੇਂ ਵੇਚੀ ਜਾਵੇ। ਜਿਵੇਂ ਤੁਸੀਂ ਆ ਅੰਦਰ ਦੱਸਿਆ ਸੀ ਕਾਰ ਰਾਜਸਥਾਨ ਵਿੱਚ ਸੀ ਨਾ, ਰਾਜਸਥਾਨ।
ਰਾਜਸਥਾਨ ਦੀ ਪਾਰਟੀ ਲੈ ਗਏ ਜੀ,
ਹੁਣ ਰਾਜਸਥਾਨ ਦੀ ਪਾਰਟੀ ਕਾਰ ਲੈ ਕੇ ਗਈ ਆ ਬਾਈ ਬੀਕਾਨੇਰ ਤੋਂ।
ਬੀਕਾਨੇਰ ਤੋਂ।
ਹੁਣ ਜੇ ਹਾਂ
ਮੈਂ ਪਿਛਲੀ ਵੀਡੀਓ 'ਚ ਫੋਰਚੂਨਰ ਪਾਈ ਸੀ 2010 ਮਾਡਲ 550 ਦੀ, ਤੇ ਉਹ ਬਾਈ ਕਹਿੰਦੇ ਬਾਈ ਫਰਾਡ ਤਾਂ ਨਹੀਂ ਵੀਡੀਓ?
ਠੀਕ ਹੈ,
ਮੈਂ ਕਿਹਾ ਨਹੀਂ।
ਹਾਂ
ਫਿਰ ਉਹਨਾਂ ਨੇ ਲੋਕੇਸ਼ਨ ਮੰਗੀ, ਦਫ਼ਤਰ ਦੀ ਫੋਟੋ ਮੰਗਾਈ, ਫਿਰ ਉਹ ਰਾਤੇ ਰਾਤ ਦਿਨ ਚੜ੍ਹਦੇ ਨੂੰ ਮੇਰਾ ਦਫ਼ਤਰ ਖੋਲ੍ਹਣ ਤੋਂ ਪਹਿਲਾਂ ਆ ਗਈ ਜੀ।
ਹਾਂ ਠੀਕ ਹੈ। ਮਤਲਬ ਆਹ ਪ੍ਰਮੋਸ਼ਨ ਦਾ ਮਤਲਬ ਆਹੀ ਹੁੰਦਾ ਵੀ ਦੂਰੋਂ ਦੂਰੋਂ ਬੰਦੇ ਜੋੜੇ ਜਾਣ, ਰਿਲੇਸ਼ਨ ਨਵੇਂ ਨਵੇਂ ਬਣਾਏ ਜਾਣ ਬਈ ਹਨਾ। ਤੇ ਅਗਲੀ ਆ ਗਈ ਆਪਣੇ ਲਵੇ ਇਨੋਵਾ ਕਾਰ ਆ ਗਈ ਆਪਣੇ ਲਈ ਬਈ, ਇਹ ਹੈਗੀ ਓਲਡ ਸ਼ੇਪ, ਨਵੀਂ ਸ਼ੇਪ ਵੀ ਖੜੀ ਆ, ਓਲਡ ਕਾਰਾਂ ਸਾਰੀਆਂ ਖੜੀਆਂ ਆਪਣੇ ਲਵੇ ਬਾਈ, ਹਨਾ। ਜਿੱਦਾਂ ਤੁਹਾਨੂੰ ਕਾਰ ਦੀ ਨੀਡ ਆ, ਉਹ ਕਾਰ ਤੁਹਾਨੂੰ ਮਿਲ ਜਾਣੀ ਆ। ਪੰਜਾਬ ਨੰਬਰ ਦੀ ਆ ਗਈ ਆਪਣੇ ਲਵੇ। ਇਹ ਕਿਹੜਾ ਮਾਡਲ ਹੈ ਵੀਰੇ?
ਇਹ ਬਾਈ ਜੀ 2015 model, first owner, Punjab number car ਹੈ ਜੀ।
ਇੰਟਰਕੂਲਰ ਵਾਲੀ।
ਹਾਂਜੀ।
ਤੇ ਬਾਈ ਵਧੀਆ ਕਾਰ ਆ, ਅੱਜ ਤੁਹਾਨੂੰ ਅੰਦਰੋਂ ਦਿਖਾ ਦਾਂ।
ਪੂਰੀ ਘੈਂਟ ਗੱਡੀ ਆ, G4 model ਆ ਜੀ।
ਹਾਂਜੀ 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 ਠੀਕ ਹੈ।
ਤੇ ਬੀਮਾ ਫੁੱਲ ਆ ਕਾਰ ਦਾ।
ਤੇ ਬਾਈ ਚੈੱਕ ਕਰ ਲਓ ਕਾਰ, ਕਾਰ ਬਹੁਤ ਸੋਹਣੀ ਹੈ, ਬਹੁਤ ਨਜਾਇਜ਼ ਹੀ ਨਵੀਂ ਕਾਰ ਹੈ। ਜਦੋਂ ਚਲਾਉਂਗੇ ਆ ਕੇ ਬਾਈ ਪਤਾ ਲੱਗ ਜੂ ਤੁਹਾਨੂੰ ਕਾਰ ਕਿੱਦਾਂ ਦੀ ਆ ਬਾਈ, ਹਨਾ। ਨਵੀਂ ਨਕੋਰ ਕਾਰ ਹੈ, ਇੰਟੀਰੀਅਰ ਵੀ ਬਹੁਤ ਸੋਹਣਾ ਆ। ਇਹ ਇੰਟੀਰੀਅਰ ਇਦਾਂ ਦੀ ਹੈ ਵੀਰੇ ਦਾ ਕਾਰ ਦਾ?
ਹਾਂਜੀ ਬਾਈ ਜੀ, 2015 ਦੇ ਵਿੱਚ ਬਲੈਕ ਆ ਗਿਆ ਸੀਗਾ, ਡਬਲ ਏਅਰ ਬੈਗਸ ਆ ਗਿਆ ਸੀ।
ਠੀਕ ਹੈ। ਇੰਟੀਰੀਅਰ ਸੋਹਣਾ ਆਇਆ ਕਾਰ ਦਾ ਨਾ। ਕਿੰਨੇ ਪੈਸੇ ਦੀ ਕਾਰ ਦੇ?
ਕਾਰ ਦੇ ਦਾਂਗੇ ਆਪਾਂ ਜੀ 6,10,000 ਦੇ ਵਿੱਚ।
6,10,000 ਰੁਪਈਆਂ ਦੀ, ਪੰਜਾਬ ਨੰਬਰ।
ਕੁਛ ਨਹੀਂ ਕਰਾਉਣਾ, ਬੀਮਾ ਫੁੱਲ, ਸਾਰਾ ਕੁਝ ਓਕੇ ਰਿਪੋਰਟ ਹੈ ਜੀ ਕਾਰ ਦਾ।
ਠੀਕ ਹੈ। ਲਓ ਜੀ ਬਾਈ, ਤੇ ਅਗਲੀ ਕਾਰ ਆ ਗਈ ਆਪਣੇ ਲਵੇ ਸਵਿਫਟ ਕਾਰ ਬਾਈ, ਇਹ ਚੈੱਕ ਕਰ ਲਓ। ਇਹ ਕਿਹੜਾ ਮਾਡਲ ਹੈ ਕਾਰ ਦਾ ਵੀਰੇ?
ਇਹ ਸਵਿਫਟ ਆ ਬਾਈ ਜੀ 2017 ਮਾਡਲ, ਓਨਰ ਫਾਸਟ ਆ, ਚਾਬੀਆਂ ਦੋਨੇ ਨਾਲ ਆ, ਬੀਮਾ ਇਹਦਾ 9-10 ਮਹੀਨਿਆਂ ਦਾ ਪਿਆ ਜੀ, ਅਲਾਏ ਵੀ ਲੱਗੇ ਹੋਏ ਤੇ ਟਾਇਰ ਨਵਿਆਂ ਵਰਗੇ ਆ।
17। ਓਕੇ। ਠੀਕ ਹੈ। ਪਿਆ। ਠੀਕ ਹੈ ਜੀ।
ਕਾਰ ਦੇ ਦਾਂਗੇ ਜੀ ਆਪਾਂ 4,25,000 ਦੇ ਵਿੱਚ NOC ਨਾਲ।
ਠੀਕ ਹੈ। 4.25 ਲੱਖ ਰੁਪਈਆਂ ਦੇ ਵਿੱਚ ਤੁਹਾਨੂੰ ਕਾਰ ਮਿਲ ਜਾਣੀ ਆ ਬਾਈ। ਤੇ ਡਾਰਕ ਗ੍ਰੇ ਕਲਰ ਹੈ। ਸਵਿਫਟਾਂ ਆਪਣੇ ਲਵੇ ਤਿੰਨ ਚਾਰ ਸਵਿਫਟਾਂ ਖੜੀਆਂ, ਤਿੰਨ ਚਾਰ ਡਿਜ਼ਾਇਰਾਂ ਖੜੀਆਂ, ਤਿੰਨ ਚਾਰ ਹੋਂਡਾ ਸਿਟੀਆਂ ਖੜੀਆਂ, ਲੀਵਾ ਖੜੀ ਆ, ਬਰੇਜ਼ਾ ਖੜੀਆਂ ਨੇ ਆਪਣੇ ਲਵੇ, ਜਿੱਦਾਂ ਦੀ ਮਰਜ਼ੀ ਕਾਰ ਲੈ ਜਾਓ। ਆਲੇ ਨੋਵਾ ਵੀ ਤਿੰਨ ਚਾਰ ਖੜੀਆਂ ਆਪਣੇ। ਇਹ ਕਿਹੜਾ ਮਾਡਲ ਹੈ ਵੀਰੇ?
ਇਹ ਬਾਈ ਜੀ 2013 ਮਾਡਲ ਆ, ਕਾਪੀ 14 ਦੀ ਬਣੀ ਹੋਈ ਆ, G3 model ਆ।
ਹੂੰ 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 ਠੀਕ ਹੈ। ਹਾਂਜੀ।
ਵਿੱਚ ਬੰਦਿਆਂ ਨੂੰ ਭੁਲੇਖਾ ਪੈ ਜਾਂਦਾ ਬਾਈ ਕਿਹੜਾ ਮਾਡਲ ਹੈ, G3 model ਆ ਜੀ।
ਠੀਕ ਹੈ।
ਓਨਰ ਫਾਸਟ ਆ, ਨੰਬਰ ਪੰਜਾਬ ਦਾ, ਨਵੇਂ ਟਾਇਰ ਆ ਕਾਰ ਦੇ, ਬੀਮਾ ਕਾਰ ਦਾ ਪਿਆ ਜੀ।
ਠੀਕ ਹੈ।
ਕਾਰ ਦੇ ਦਾਂਗੇ ਆਪਾਂ 3,90,000 ਦੇ ਵਿੱਚ, 2013/14।
390 ਦੇ ਵਿੱਚ, 13/14, 3,90,000 ਰੁਪਈਆਂ ਦੀ ਇਨੋਵਾ ਕਾਰ ਬਈ, ਪੰਜਾਬ ਨੰਬਰ ਦੀ ਆ ਬਈ, ਜਲਦੀ ਲੈ ਜਾਓ। ਇੱਕ ਗੱਲ ਹੋਰ ਆ, ਅੱਗੇ ਸੀਜ਼ਨ ਆਊਗਾ ਵਿਆਹਾਂ ਦਾ, ਫਿਰ ਇਹ ਮਹਿੰਗੀਆਂ ਹੋ ਜਾਂਦੀਆਂ ਕਾਰਾਂ ਬਈ, ਹਨਾ। ਪਹਿਲਾਂ ਪਹਿਲਾਂ ਤੁਸੀਂ ਲਿਜਾ ਸਕਦੇ ਹੋ, ਗਰਮੀਆਂ ਦੇ ਵਿੱਚ ਹੀ ਸਸਤੀਆਂ ਮਿਲਦੀਆਂ ਕਾਰਾਂ ਇਹ, ਹਨਾ ਵੀ।
ਹਾਂਜੀ ਬਾਈ ਜੀ।
ਜਦੋਂ ਸਰਦੀਆਂ ਆ ਜਾਂਦੀਆਂ ਉਦੋਂ ਮਹਿੰਗੀਆਂ ਹੋ ਜਾਂਦੀਆਂ। ਇਨੋਵਾ ਦੀ ਖਾਸ ਕਰਕੇ। ਆਹ ਵੀਰੇ।
ਇਹ ਬਾਈ ਜੀ 2018 ਮਾਡਲ ਆ, ਬਰਨਾਲਾ ਨੰਬਰ ਦੀ ਕਾਰ ਆ, ਨਵਿਆਂ ਵਰਗੇ ਟਾਇਰ ਆ।
ਹਾਂਜੀ। ਹਾਂ ਹਾਂ ਠੀਕ ਹੈ।
ਵਿੱਚੋਂ ਇੰਟੀਰੀਅਲ ਦਿਖਾਈਏ ਤਾਂ ਬਹੁਤ ਘੈਂਟ ਗੱਡੀ ਆ।
ਠੀਕ ਹੈ ਜੀ। ਹੂੰ ਹੂੰ ਹੂੰ। ਅੰਦਰੋਂ ਕਾਰ ਚੈੱਕ ਕਰ ਲਿਓ ਬਾਈ, ਅੰਦਰੋਂ ਕਾਰ ਵੀ ਸੋਹਣੀ ਹੈ, ਚੈੱਕ ਕਰੋ। ਸੀਟ ਸੂਟ ਕਵਰ ਵਗੈਰਾ, ਟੱਚ ਪਲੇਅਰ ਹਨਾ ਲੱਗਿਆ ਹੈ ਕਾਰ ਨੂੰ, ਸਟੀਅਰਿੰਗ ਕਵਰ ਵਗੈਰਾ, ਮਤਲਬ ਕੁਝ ਨਹੀਂ ਕਰਾਉਣਾ ਬਾਈ ਉਹਨਾਂ ਨੇ।
ਕੁਛ ਨਹੀਂ ਕਰਾਉਣਾ, ਕੱਲਾ 9 ਕਰਾਉਣ ਦਾ 5000 ਲੱਗੂਗਾ ਜੀ।
ਠੀਕ ਹੈ ਜੀ, ਉਹ ਵੀ ਚਲੋ ਹੋ ਹੀ ਜਾਂਦਾ ਹੈ, ਐਡਜਸਟਮੈਂਟ ਹੋ ਜੂ ਬਾਈ, ਤੁਸੀਂ ਆਓ ਸਹੀ ਬਾਈ, ਹਨਾ।
ਹਾਂਜੀ।
ਤੇ ਪੰਜਾਬ ਨੰਬਰ ਦਾ, ਬਰਨਾਲੇ ਨੰਬਰ ਦੀ ਕਾਰ ਹੈ ਇਹ। ਕਾਰ ਲੈ ਜਾ। ਰੇਟ ਸੀ ਕਾਰ ਦਾ?
ਰੇਟ 5 ਲੱਖ ਦੀ ਕਾਰ ਦੇ ਦਾਂਗੇ ਜੀ, 18 ਮਾਡਲ।
ਪੂਰੇ ਪੂਰੇ 5 ਲੱਖ ਦੀ, 18 ਮਾਡਲ। ਲਓ ਜੀ ਬਾਈ, ਅਗਲੀ ਕਾਰ ਤੁਹਾਨੂੰ ਦਵਾਂਗੇ ਇਨੋਵਾ ਕ੍ਰਿਸਟਾ। ਤੇ ਹੁਣ ਆ ਗਈ ਇਨੋਵਾ ਕ੍ਰਿਸਟਾ ਬਾਈ ਆਪਣੇ ਲਵੇ। ਆਹ ਚੈੱਕ ਕਰੋ, ਆਹ ਕਾਰ 'ਚ ਕੰਫਰਟ ਦੀ ਗੱਲ ਕਰਾਂ ਵੀ ਫੋਰਚੂਨਰ ਤੋਂ ਜ਼ਿਆਦਾ ਕੰਫਰਟ ਹੈ ਕਾਰ ਦੇ ਵਿੱਚ, ਹਨਾ ਬਾਈ।
ਹਾਂਜੀ ਬਿਲਕੁਲ ਬਾਈ ਕੋਈ।
ਪਰ ਦੋਨਾਂ ਸੈਗਮੈਂਟ ਅਲੱਗ-ਅਲੱਗ ਨੇ, ਪਰ ਇਹਦੀ ਕੰਫਰਟ ਪੱਖੋਂ ਵਾਹਵਾ ਜਾਣੀ ਜਾਂਦੀ ਹੈ ਕਾਰ ਇਹ, ਕਿਉਂਕਿ ਮੰਤਰੀਆਂ ਮੁੰਤਰੀਆਂ ਦੇ ਲਵੇ ਇਹ ਕਾਰ ਰਹਿੰਦੀ ਹੈਗੀ। ਹੋ ਸਕਦਾ ਸਪੈਸ਼ਲ ਕਰਵਾਈ ਹੋਵੇ ਵੀ ਸੀਟਾਂ ਸੂਟਾਂ ਇਹਦੇ ਵਧੀਆ ਹੋਣ ਬਾਈ। ਇਹ ਕਿਹੜਾ ਮਾਡਲ ਹੈ ਵੀਰੇ?
ਇਹ ਬਾਈ ਜੀ 2018 ਮਾਡਲ ਆ, ਓਨਰ ਫਸਟ ਆ, ਚਾਬੀਆਂ ਤਿੰਨੇ ਨਾਲ ਆ, ਪੂਰੀ ਘੈਂਟ ਗੱਡੀ ਆ ਜੀ।
ਹਾਂਜੀ। ਠੀਕ ਹੈ। ਓਕੇ। ਲਓ ਜੀ ਬਾਈ, ਤਿੰਨੇ ਚਾਬੀਆਂ ਨਾਲ ਨੇ, ਵਧੀਆ ਕਾਰ ਹੈ। ਅੰਦਰੋਂ ਮੈਟ ਮੂਟ ਵਧੀਆ, ਅੰਦਰ ਸਾਰਾ ਫੁੱਲ ਵੱਡਾ ਮੈਟ ਲੱਗਿਆ ਹੈ ਕਾਰ 'ਚ। ਕੋਈ ਉਹੀ ਗੱਲ ਬਾਈ, ਕੋਈ ਤਥਾ ਹੀ ਨਹੀਂ ਰੱਖੀ ਕਾਰ ਦੇ ਵਿੱਚ, ਕਮੀ ਪੇਸ਼ੀ ਕੋਈ ਨਹੀਂ ਕਾਰ ਦੇ ਵਿੱਚ। ਤੇ ਆਹ ਕਾਰ ਤੁਸੀਂ ਲਿਜਾ ਸਕਦੇ ਹੋ ਬਾਈ ਹੋਰਾਂ ਤੋਂ, sat sahib car bazar ਤੋਂ। 18 ਮਾਡਲ ਦੱਸਿਆ ਵੀਰੇ ਤੁਹਾਨੇ ਕਾਰ ਦਾ। ਕਿੰਨੇ ਰੁਪਈਆਂ ਦੀ ਕਾਰ ਦਵਾਂਗੇ ਤੇ ਲੋਨ ਕਿੰਨਾ ਹੋ ਜੂ ਕਾਰ ਤੇ?
ਕਾਰ ਬਾਈ ਜੀ NOC ਨਾਲ ਦੇ ਦਾਂਗੇ ਆਪਾਂ 10.5 ਲੱਖ ਦੀ।
10.50 ਦੀ।
ਜੇ ਕਿਸੇ ਬਾਈ ਨੇ ਟੈਕਸੀ ਯੂਜ਼ ਕਰਨੀ ਆ, PB01 permit ਪਾਉਣਾ, 25,000 ਪਲੱਸ ਐਡ ਹੋ ਜਾਊਗਾ ਜੀ, 10.75 ਦੀ ਪੈ ਜੂ।
ਹਾਂ, ਠੀਕ ਹੈ, ਠੀਕ ਹੈ।
ਤੇ ਜੇ ਕਿਸੇ ਵੀਰ ਨੇ ਪ੍ਰਾਈਵੇਟ ਹੀ ਰੱਖਣੀ ਹੈ ਕਾਰ ਤਾਂ ਲੱਖ ਰੁਪਏ ਵਿੱਚ ਐਡ ਹੋ ਜਾਊਗਾ ਜੀ, ਮੰਨ ਲਓ 11.5 ਦੀ ਹੋ ਜਾਊਗੀ ਜੀ।
ਲੱਖ ਰੁਪਈਆ, 11.5 ਦੀ।
ਤੇ 2 ਤੋਂ 2.5 ਲੱਖ ਰੁਪਏ ਡਾਊਨ ਪੇਮੈਂਟ ਲੈ ਕੇ ਬਾਕੀ ਲੋਨ ਵੀ ਹੋ ਜੂਗਾ।
ਰੇਟ ਬਹੁਤ ਜਾਇਜ਼ ਆ ਬਈ ਕਾਰ ਦਾ। ਵਾਈਟ ਕਲਰ ਦੇ ਵਿੱਚ ਕਾਰ ਆਪਣੇ ਲਵੇ, ਵਧੀਆ ਸੋਹਣੀ ਕਾਰ ਆ, ਲਿਜਾ ਸਕਦੇ ਆਂਗੇ। ਰੇਟ ਤੁਹਾਨੂੰ ਦੱਸ ਹੀ ਦਿੱਤਾ। ਅਗਲੀ ਆ ਗਈ ਆਪਣੇ Punjabi ਭਰਾਵਾਂ ਦੀ ਪਹਿਲੀ ਪਸੰਦ ਕਹਿ ਦਈਏ ਬਈ, ਹੈ ਨਾ। ਪੰਜਾਬ ਦੇ ਵਿੱਚ ਤਿੰਨ ਹੀ ਕਾਰਾਂ ਜਿਹੜੀਆਂ ਮਸ਼ਹੂਰ ਨੇ, ਫੋਰਚੂਨਰ, ਸਕੋਰਪੀਓ ਤੇ ਥਾਰ, ਬਸ ਐਂਡ ਆ ਇਹ ਚੀਜ਼ਾਂ।
ਹਾਂਜੀ ਬਿਲਕੁਲ ਜੀ।
ਇਹ
ਇਹ ਬਾਈ ਜੀ 2015 ਮਾਡਲ ਆ, S6 ਆ ਤੇ 10 ਬਣਾਈ ਹੋਈ ਆ।
ਹਾਂ 10 ਚ ਕਨਵਰਟ ਹੈ।
ਹਾਂਜੀ
ਠੀਕ ਹੈ ਜੀ। ਲਓ ਜੀ, ਅਲਾਏ ਲੂਏ ਲੱਗੇ ਹੋਏ ਨੇ ਥਾਰ ਵਾਲੇ। ਤੇ ਅੰਦਰੋਂ ਚੈੱਕ ਕਰ ਲਾ ਬਈ, ਆਜੋ ਅੰਦਰੋਂ ਚੈੱਕ ਕਰਦੀ ਥਾਰ। ਕਾਰ ਤਾਂ ਵਧੀਆ ਕਾਰ ਹੈ ਤੇ ਸੀਟ ਕਵਰ ਵਗੈਰਾ ਵਧੀਆ ਨੇ ਤੇ ਸਟੀਅਰਿੰਗ ਦੇ ਉੱਤੇ ਕੰਟਰੋਲ ਹੈ। ਤੇ ਕਾਰ ਗੱਲ ਕਰਾਂ ਵੀ 70 ਮੈਟ ਨੇ ਕਾਰ ਦੇ ਵਿੱਚ ਬਈ, ਹਨਾ। ਤੇ ਮਾਡਲ ਸੀਗਾ 2015, 15 ਮਾਡਲ।
ਹਾਂਜੀ ਬਾਈ, 15 ਮਾਡਲ ਜੀ।
ਤੇ ਇਹਦੀ ਗੱਲ ਕਰਾਂ ਰੇਟ ਦੀ ਵੀਰੇ, ਰੇਟ ਕਿੰਨਾ ਕਾਰ ਦਾ?
ਰੇਟ ਕਾਰ ਦੇ ਦਾਂਗੇ ਜੀ 7.50 ਦੀ।
7.5 ਲੱਖ ਰੁਪਏ, 2015 ਮਾਡਲ, ਪੰਜਾਬ ਨੰਬਰ ਦੀ ਕਾਰ ਬਈ। ਠੀਕ ਆ, ਬਹੁਤ ਜਾਇਜ਼ ਰੇਟ ਦੇ ਵਿੱਚ ਆ, 7.5 ਲੱਖ ਰੁਪਈਆ, 2015 ਮਾਡਲ, ਪੰਜਾਬ ਨੰਬਰ ਦੀ, ਨੰਬਰ ਵੀ ਪੇਡ ਹੈ, ਘੱਟੋ ਘੱਟ 25-30 ਹਜ਼ਾਰ ਦਾ ਨੰਬਰ ਲੱਗਿਆ ਹੈ ਕਾਰ ਨੂੰ ਬਾਈ। ਠੀਕ ਹੈ। ਤੇ ਅਗਲੀ ਆ ਗਈ ਆਪਣੇ ਲਵੇ ਫੋਰਚੂਨਰ ਕਾਰ ਹੈ। ਮਾਡਲ ਕਿੰਨਾ ਵੀਰੇ ਕਾਰ ਦਾ ਇਹਦਾ?
ਮਾਡਲ ਬਾਈ ਜੀ 2014 ਔਰ ਕਾਪੀ 15 ਦੀ ਆ।
14/15। ਠੀਕ ਹੈ।
ਹਾਂਜੀ, 4x4 ਆ, ਮੈਨੂਅਲ ਆ।
ਤੇ ਅੱਛਾ, ਮੈਨੂਅਲ 4x4। ਆ ਜਾਓ ਪਹਾੜਾਂ ਵਾਸਤੇ ਜੇ ਕਿਸੇ ਨੇ ਕਾਰ ਲੈਣੀ ਹੈ ਬਾਈ, ਬਾਈ ਨੂੰ ਕਹਿਣਾ ਅੰਦਰੋਂ ਚੈੱਕ ਕਰਾ ਦੂ ਕਾਰ। ਤੇ ਅੰਦਰੋਂ ਸੀਟ ਕਵਰ ਵਗੈਰਾ ਐਨ ਫੈਬਰਿਕ ਪੂਰਾ ਵਧੀਆ ਕਾਰ ਤੇ ਬਾਈ। ਇਹਦਾ ਚੀਜ਼ ਆ ਬਾਈ ਜਿਹੜੀ ਕੰਪਨੀ ਨੇ ਬਣਾਈ ਹੈ ਨਾ, ਵੀ ਇਹੋ ਜਿਹਾ ਪਤਾ ਨਹੀਂ ਇਹ 'ਚ ਕੀ ਪਾਇਆ ਹੈ ਕੀ ਨਾ ਬਾਈ।
ਹਾਂਜੀ ਬਾਈ ਜੀ,
ਇਹ ਤੋਂ ਬਿਨਾ ਕੋਈ ਨਾਮ ਲੈਂਦੇ ਨਹੀਂ ਵੀ ਫੋਰਚੂਨਰ ਹੀ ਲੈਣੀ ਹੈ ਜੇ ਲੈਣੀ ਹੈ, ਇੱਕ ਸੁਪਨਾ ਹੁੰਦਾ ਨਾ।
ਬਿਲਕੁਲ ਜੀ।
ਤੇ ਜੇ ਕਿਸੇ ਨੇ ਪੂਰਾ ਕਰਨਾ ਤਾਂ ਬਈ ਆਹ ਕਾਰ ਲੈ ਜਾ ਸਕਦੇ ਹੋ। ਮਾਡਲ 2000,
2014/15 ਜੀ, 4x4 ਆ, ਮੈਨੂਅਲ ਆ, ਪੂਰੀ ਗੱਡੀ ਓਰੀਜਨਲ ਆ, ਫਰੰਟ ਗਲਾਸ ਤੋਂ ਲੈ ਕੇ ਸਾਰੇ ਨਾਲ ਦੇ ਆ।
ਹਾਂਜੀ, ਓਕੇ। ਪੈਸੇ
ਤੇ ਪੈਸੇ ਕਾਰ ਦੇ ਦਾਂਗੇ ਆਪਾਂ 11 ਲੱਖ ਦੇ ਵਿੱਚ NOC ਨਾਲ।
11 ਲੱਖ ਰੁਪਈਆਂ ਦੇ ਵਿੱਚ ਬਈ, NOC ਦੇ ਨਾਲ ਬਈ। ਆ ਗਈ ਆਪਣੇ ਲਵੇ ਸਕੋਰਪੀਓ ਓਲਡ ਸ਼ੇਪ ਬਈ।
ਅਲਾਏ ਦੇਖੋ, ਅਲਾਏ ਬਹੁਤ ਸੋਹਣੇ ਪਏ ਨੇ, ਟਾਇਰਾਂ ਦੀ ਕੰਡੀਸ਼ਨ ਚੰਗੀ ਪਈ ਹੈ। ਨੰਬਰ ਤੁਹਾਡਾ ਬਰਨਾਲੇ ਦਾ PB 19। ਇਹ ਕਿਹੜਾ ਮਾਡਲ ਕਾ?
ਇਹ ਬਾਈ ਜੀ 2010 ਮਾਡਲ ਆ।
ਹਾਂਜੀ।
ਵੈਲਿਡਿਟੀ ਇਹਦੀ 12ਵੇਂ ਮਹੀਨੇ ਤੱਕ ਵੈਲਿਡ ਆ।
ਠੀਕ ਹੈ।
ਜੇ ਕਿਸੇ ਵੀਰ ਨੇ ਕਰਾ ਕੇ ਲੈਣੀ ਆ, ਕਈਆਂ ਨੂੰ ਹੁੰਦਾ ਵੀ ਯਾਰ ਖਤਮ ਹੋ ਜਾਣੀ ਆ ਤੇ ਹੋਣੀ ਨਹੀਂ, ਉਹ ਆਪਾਂ ਕਰਵਾ ਕੇ ਦੇਵਾਂਗੇ।
ਹਾਂ ਹਾਂ ਠੀਕ ਹੈ।
ਵੈਲਿਡਿਟੀ ਵੀ ਕਰਵਾ ਕੇ ਕਾਰ ਦੀ ਆਪਾਂ ਕਾਰ ਦੇ ਦਾਂਗੇ ਜੀ 3,25,000 ਦੇ ਵਿੱਚ।
3.25 ਲੱਖ ਰੁਪਏ।
ਹਾਂਜੀ।
ਪੂਰੇ ਪੂਰੇ 3.25 ਲੱਖ ਰੁਪਏ ਦੀ ਸਕੋਰਪੀਓ ਪੰਜਾਬ ਨੰਬਰ ਦੀ ਕਾਰ ਬਈ। ਠੀਕ ਹੈ। ਵੈਲਿਡਿਟੀ ਗੱਲ ਕਰਾਂ ਵੀ ਜਿਹੜੀ ਇਹਦੀ 5 ਸਾਲ ਦੀ ਵੱਧ ਜੂਗੀ, ਹਨਾ?
ਹਾਂ, ਬਾਜੂ ਜੀ।
ਤੇ ਆ ਗਈ ਇਨੋਵਾ। ਇਨੋਵਾ ਵਾਵਾ ਨੇ ਆਪਣੇ ਲਵੇ, ਹਨਾ?
ਹਾਂਜੀ, ਇਸ ਵਾਰ ਨੋਵਾ ਜ਼ਿਆਦਾ ਜੀ।
ਹਾਂ ਹਾਂ
ਇਹ ਆ ਬਾਈ ਜੀ 2010 ਮਾਡਲ।
ਹਾਂ ਹਾਂ।
ਜੇ ਕੀਮਤ ਦੀ ਗੱਲ ਕਰੀਏ ਤਾਂ ਬਹੁਤ ਘੱਟ ਪ੍ਰਾਈਸ 2,60,000।
2,60,000 ਰੁਪਏ।
G4 model ਹੈ ਜੀ।
ਠੀਕ ਹੈ। ਸਿਰਫ 2,60,000 ਰੁਪਏ ਦੀ ਇਨੋਵਾ ਇਹ ਕਾਰ ਲਿਜਾ ਸਕਦੇ ਹੋ। ਸਾਡੇ ਲਵੇ 4-5 ਇਨੋਵਾ ਕਾਰਾਂ ਖੜੀਆਂ ਨੇ। ਜੇ ਕੋਈ ਇਨੋਵਾ ਕਾਰ ਲੈਣ ਦਾ ਚਾਹਵਾਨ ਆ ਤਾਂ ਕਾਲ ਕਰ ਲਓ, ਨੰਬਰ ਦੇਤਾ ਮੈਂ ਸਕਰੀਨ ਤੇ ਬਈ। ਤੇ ਆ ਗਈ ਲਾਸਟ ਕਾਰ ਆਪਣੇ ਲਵੇ ਮਰਾਜ਼ੋ।
ਇਹ ਮਰਾਜੋ ਮਹਿੰਦਰਾ ਦੀ 2018 ਮਾਡਲ ਹੈ ਜੀ।
18 ਮਾਡਲ। ਤੇ ਇਹ ਕਾਰ ਲਿਜਾ ਸਕਦੇ ਹੋ ਤੁਸੀਂ। ਤੇ ਵਧੀਆ ਕਾਰ ਪਈ ਆ ਤੁਹਾਡੇ ਸਾਹਮਣੇ, ਸੀਟ ਸੂਟ ਕਵਰ, ਕੈਪਟਨ ਸੀਟਾਂ, ਵਧੀਆ ਕਾਰ ਆ ਇਹ। ਤੇ ਇਹ 'ਚ I think Scorpio ਵਾਲਾ ਇੰਜਨ ਹੈ ਇਹਦੇ 'ਚ।
ਹਾਂਜੀ ਬਾਈ ਜੀ।
ਇਹ ਕਾਰ ਤੁਸੀਂ ਲਿਜਾ ਸਕਦੇ ਹੋ। ਪੈਸੇ ਕਿੰਨੇ?
ਹੁਣ ਆਪਾਂ ਇਹਦੀ ਪਹਿਲਾਂ ਡਿਟੇਲ ਦੱਸ ਦਈਏ।
ਹਾਂ,
2018 ਜੀ, ਓਨਰ ਫਸਟ ਆ, 69,000 ਕੰਪਨੀ ਰਿਕਾਰਡ ਦੇ ਨਾਲ ਚੱਲੀ ਹੋਈ, ਉਹਦੀ ਆਪਣੀ ਗਾਰੰਟੀ ਹੋਊਗੀ ਜੀ।
ਠੀਕ ਹੈ ਜੀ।
ਹਾਂਜੀ ਬਾਈ ਜੀ। ਤੇ ਚਾਬੀਆਂ ਇਹਦੀਆਂ ਦੋਨੇ ਨਾਲ ਆ।
ਹਾਂ ਹਾਂ ਹਾਂ।
ਕਾਰ ਦੇ ਦਾਂਗੇ ਬਾਈ ਜੀ ਆਪਾਂ 4,15,000 ਦੀ NOC ਨਾਲ।
4.15 ਦੀ।
ਜੇ ਕਿਸੇ ਵੀਰ ਨੇ ਨੰਬਰ ਪੰਜਾਬ ਲਾ ਕੇ ਲੈਣਾ ਤਾਂ ਉਹ ਪਲੱਸ ਹੋ ਜਾਊਗਾ।
ਠੀਕ ਹੈ।
ਦੂਜੀ ਰਹੀ ਗੱਲ ਵੀ ਇਹ ਤੇ ਪੂਰਾ ਲੋਨ ਵੀ ਹੋ ਜਾਊਗਾ ਜੀ।
ਅੱਛਾ, ਸਾਰੇ ਦਾ ਸਾਰਾ?
ਸਾਰੇ ਦਾ ਸਾਰਾ ਜੀ।
ਆ ਵੀ ਕਾਰ ਸਾਡੇ ਲਵੇ ਉਦਾਂ ਦੀ ਆ ਜਿਹਦੇ ਤੁਹਾਡਾ ਸਾਰਾ ਲੋਨ ਕਰਾ ਦਾਂਗੇ, ਕੋਈ ਪੈਸਾ ਲੈ ਕੇ ਆਉਣ ਦੀ ਲੋੜ ਨਹੀਂ। ਜਿਵੇਂ ਆਪਾਂ ਅੱਗੇ ਕਹਿੰਦੇ ਹੁੰਦੇ ਆਧਾਰ ਕਾਰਡ, ਪੈਨ ਕਾਰਡ ਲਿਆਓ ਤੇ ਕਾਰ ਲੈ ਜਾਓ।
ਹਾਂਜੀ ਬਾਈ ਜੀ।
ਬਟ ਫੇਰ ਉਹੀ ਗੱਲ ਕਰਾਂ, ਤੁਹਾਡਾ ਸਿਬਲ ਸਕੋਰ ਚੰਗਾ ਹੋਣਾ ਚਾਹੀਦਾ।
ਹਾਂਜੀ, ਹੁਣ
ਅਸੀਂ ਓਹਲਾ ਕੋਈ ਨਹੀਂ ਰੱਖਦੇ, ਜਿਹੜੀ ਗੱਲ ਹੈ ਕਲੀਅਰ ਕੱਟ ਕਹਿ ਦਾਂਗੇ ਵੀ ਬਸ ਤੁਹਾਡਾ ਸਿਬਲ ਚੰਗਾ ਹੋਣਾ ਚਾਹੀਦਾ, ਬੈਂਕ ਦੀ ਰੋਟੀ ਚੰਗੀ ਚੱਲਦੀ ਹੋਣੀ ਚਾਹੀਦੀ ਆ।
ਬਿਲਕੁਲ ਬਾਈ ਜੀ, ਫੇਰ ਹੀ ਲੋਨ ਹੋਣਾ ਜੀ।
ਠੀਕ ਆ ਬਾਈ, ਫੇਰ ਹੀ ਤੁਹਾਡਾ ਲੋਨ ਹੋ ਜਾਣਾ। ਤੇ ਇਹ ਸੀ ਅੱਜ ਦੀਆਂ ਕਾਰਾਂ। ਕਿਸੇ ਨੇ ਕੋਈ ਕਾਰ ਲੈਣੀ ਹੋਵੇ ਤੁਸੀਂ ਦੇਖ ਸਕਦੇ ਹੋ ਬਾਈ, ਸਾਰੀਆਂ ਕਾਰਾਂ ਤੁਹਾਨੂੰ ਮੈਂ ਇੱਕ ਫਰੇਮ 'ਚ ਦਿਖਾਤੀਆਂ। ਨੰਬਰ ਮੈਂ ਦੇਤਾ, ਕਾਲ ਕਰਿਓ। ਮਿਲਾਂਗੇ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ ਜਦੋਂ ਸਟਾਕ ਚੇਂਜ ਹੋ ਗਿਆ। ਚੱਲੀਏ ਫਿਰ ਬਾਈ, ਸਤਿ ਸ਼੍ਰੀ ਅਕਾਲ ਬਾਈ।
ਓਕੇ ਵੀਰ ਜੀ, ਸਤਿ ਸ਼੍ਰੀ ਅਕਾਲ।